ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਹੇਠ ਪੈਂਦੇ ਪਿੰਡ ਧਰਮਕੋਟ ਪੱਤਣ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੰਜੀ ਸਾਲਾ ਨੌਜਵਾਨ ਜੇਮਸ ਮਸੀਹ ਦਾ ਉਸ ਦੇ ਹੀ ਦੋਸਤਾਂ ਵੱਲੋਂ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਸਾਰੀ ਰਾਤ ਘਰ ਨਹੀਂ ਆਇਆ, ਅਸੀਂ ਸੋਚਿਆ ਕਿਸੇ ਦੋਸਤ ਕੋਲ ਹੋਵੇਗਾ। ਸਵੇਰੇ ਪਤਾ ਲੱਗਾ ਕਿ ਉਹ ਮੰਡੀ 'ਚ ਬੇਹੋਸ਼ ਪਿਆ ਸੀ। ਘਰ ਲਿਆਏ ਤਾਂ ਉਹਦੇ ਮੂੰਹੋਂ ਖੂਨ ਆ ਰਿਹਾ ਸੀ ਤੇ ਉਸ ਦੀ ਮੌਤ ਹੋ ਗਈ। ਐਸਐਚਓ ਸਤਪਾਲ ਸਿੰਘ ਦਾ ਕਹਿਣਾ ਹੈ ਕਿ ਪਰਿਵਾਰ ਦੇ ਬਿਆਨਾਂ ਤੇ ਅਸੀਂ ਧਰਮਕੋਟ ਰੰਧਾਵਾ ਦੇ ਦੋ ਨੌਜਵਾਨਾਂ ਉੱਤੇ ਕਤਲ ਦੀ ਧਾਰਾ ਲਾ ਕੇ ਮਾਮਲਾ ਦਰਜ ਕਰ ਲਿਆ ਹੈ। ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਪੁਲਿਸ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਗੁਹਾਰ ਲਾਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਾਤਲ ਕਦੋਂ ਕਾਨੂੰਨ ਦੀ ਗ੍ਰਿਫਤ 'ਚ ਆਉਂਦੇ ਹਨ।
ਮੁੰਡੇ ਲੈ ਗਏ ਦੋ ਆ ਕੇ ਸੱਦ ਕੇ, ਤੇ ਅੱਗੇ ਵੀ ਚੱਲ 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 ਜਾਂਦਾ ਉਹਨਾਂ ਨਾਲ, ਯਾਰ ਦੋਸਤ ਹੀ। ਤੇ ਉਹਦੇ ਕੋਲ ਪੈਸੇ ਥੋੜੇ ਬਹੁਤੇ, ਸ਼ਾਇਦ ਕੋਈ ਪੈਸੇ ਖੋਹਣ ਕਰਕੇ ਇਹ ਕੰਮ ਕੀਤਾ ਉਹਨਾਂ, ਕੀ ਨਹੀਂ।
ਕੀ ਕਤਲ ਹੋਇਆ ਇਹਦਾ?
ਹਾਂਜੀ, ਕਤਲ ਹੋਇਆ ਜੀ।
ਕੋਈ ਸੱਟਾਂ?
ਹੱਡੀਆਂ ਵੱਡੀਆਂ, ਬਾਹਾਂ ਵੀ ਵੱਡੀਆਂ ਦੀਆਂ ਤੇ ਸਿਰ 'ਚ ਵੀ ਗੁੱਝੀਆਂ ਸੱਟਾਂ ਲਾਈਆਂ ਤੇ ਪੇਟ 'ਚ ਵੀ ਲਾਈਆਂ, ਖੂਨ ਆਉਂਦਾ ਪਿਆ ਮੁੜ ਕੇ ਮੂੰਹ ਰਾਈ ਜਦੋਂ ਘਰ ਆ। ਇਨਸਾਫ ਹੀ ਚਾਹੁੰਦੇ ਜੀ।
ਕਿੰਨੀ ਕੁ ਉਮਰ ਸੀ ਇਹਦੀ ਜੀ ਨੌਜਵਾਨ ਦੀ?
ਪੰਜੀ ਸਾਲ ਘਰ ਆ ਜੀ।
ਭੈਣ ਜੀ, ਕੀ ਗੱਲਬਾਤ ਹੋਈ ਹੈ ਜੀ?
ਤੀਜਾ ਮੇਰਾ ਲੱਗਦਾ। ਭਾਜੀ, ਇਹਨੂੰ ਮੁੰਡੇ ਕਹਿੰਦੇ ਕੱਲ ਸ਼ਾਮ ਤਿੰਨ ਵਜੇ ਸੱਦ।